ਠੀਕ ਹੈ, ਪਿੰਡ 'ਚ ਮੰਨ ਲਓ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਹੀ ਵਿਆਹ ਹੀ ਕਰਾਈ ਜਾਂਦਾ ਹੈ, ਮੁੜ ਕੇ ਨਾਨਕੇ ਕਿੱਥੇ ਰਹਿ ਜਾਂਦੇ ਆ? ਇਹ ਚੀਜ਼ਾਂ ਬਹੁਤ ਸੋਚਣ ਵਾਲੀਆਂ ਹੁੰਦੀਆਂ ਜਿਹੜੀਆਂ ਸਿਆਣੇ ਬਜ਼ੁਰਗ ਹੀ ਸੋਚ ਸਕਦੇ ਆ। ਪੰਚਾਇਤਾਂ ਆਪਾਂ ਇਸ ਕਰਕੇ ਚੁਣਨੀਆਂ ਵੀ ਪਿੰਡ 'ਚ ਚੰਗੇ ਫੈਸਲੇ ਲੈਣ। ਇਹਨਾਂ ਮੁੰਡਿਆਂ ਨੇ ਜਿਹੜੀ ਪੰਚਾਇਤ ਚੁਣੀ ਹੈ, ਬਹੁਤ ਵਧੀਆ ਫੈਸਲਾ ਲਿੱਤਾ ਹੈ।
ਉਹ ਆਪਾਂ ਨੂੰ ਨੁਕਸਾਨਦੇਹੀ ਹੈ। ਜਿਵੇਂ ਹੁਣ ਪਿੱਛੇ ਲਾ ਲਓ ਤੁਸੀਂ, ਦੋ ਮੁੰਡੇ ਮਰ ਗਏ, ਉਹ ਪ੍ਰਵਾਸੀਆਂ ਦੀ ਮਾੜੀ ਜਿਹੀ ਖਹਿ ਨਾਲ ਹੀ ਮਰੇ ਆ।
ਪਿੰਡ ਨੇ ਜਾਰੀ ਕੀਤਾ ਹੈਰਾਨ ਕਰਨ ਵਾਲਾ ਫਰਮਾਨ, ਪ੍ਰਵਾਸੀਆਂ ਨਾਲ ਵਿਆਹ ਤੇ ਲਾਈ ਰੋਕ। ਜੀ ਹਾਂ, ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਹਰਕੇ ਵਿੱਚ ਗ੍ਰਾਮ ਪੰਚਾਇਤ ਵੱਲੋਂ ਵੋਟਾਂ ਲੈਣ ਤੋਂ ਬਾਅਦ ਕਿਹਾ ਗਿਆ ਹੈ ਕਿ ਜੇਕਰ ਪਿੰਡ ਵਿੱਚ ਕੋਈ ਵੀ ਨਸ਼ਾ ਵੇਚਣ ਵਾਲਾ ਫੜਿਆ ਜਾਂਦਾ ਹੈ ਤਾਂ ਉਸ ਨੂੰ ਪਿੰਡ ਛੱਡ ਕੇ ਜਾਣਾ ਪਵੇਗਾ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਹੈ ਕਿ ਪ੍ਰਵਾਸੀ ਨਾਲ ਵਿਆਹ ਕਰਨ ਵਾਲੇ ਵਿਅਕਤੀ ਨੂੰ ਵੀ ਪਿੰਡ ਛੱਡਣਾ ਪਵੇਗਾ। ਕਿਸੇ ਵੀ ਪ੍ਰਵਾਸੀ ਮਜ਼ਦੂਰ ਨੂੰ ਵੋਟ ਨਹੀਂ ਪਾਉਣ ਦਿੱਤੀ ਜਾਵੇਗੀ ਅਤੇ ਨਾ ਹੀ ਉਸ ਨੂੰ ਇੱਥੇ ਜ਼ਮੀਨ ਖਰੀਦਣ ਦੀ ਇਜਾਜ਼ਤ ਦਿੱਤੀ ਜਾਵੇਗੀ। ਮਜ਼ਦੂਰ ਆਪਣੀ ਰੋਜ਼ੀ ਰੋਟੀ ਦੇ ਲਈ ਕੰਮ ਕਰਨ ਅਤੇ ਵਾਪਸ ਚਲੇ ਜਾਣ।
ਤੇ ਨੌਜਵਾਨ ਜਿਹੜਾ ਖੂਨ ਹੁੰਦਾ, ਇਹਨੂੰ ਇੰਨੀ ਅਕਲ ਨਹੀਂ ਹੁੰਦੀ, ਜਜ਼ਬਾਤੀ ਹੋ ਕੇ ਫੈਸਲੇ ਲੈ ਲੈਂਦੇ ਆ, ਜਿਹੜੇ ਫੈਸਲੇ ਬਾਅਦ 'ਚ ਜਾ ਕੇ ਆਪਾਂ ਨੂੰ ਬਹੁਤ ਨੁਕਸਾਨ ਦਿੰਦੇ ਨੇ, ਕਿਉਂਕਿ ਬਾਅਦ 'ਚ ਜਵਾਕ ਹੁੰਦੇ ਨੇ। ਠੀਕ ਹੈ, ਪਿੰਡ 'ਚ ਮੰਨ ਲਓ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਹੀ ਵਿਆਹ ਹੀ ਕਰਾਈ ਜਾਂਦਾ ਹੈ, ਮੁੜ ਕੇ ਨਾਨਕੇ ਕਿੱਥੇ ਰਹਿ ਜਾਂਦੇ ਆ? ਇਹ ਚੀਜ਼ਾਂ ਬਹੁਤ ਸੋਚਣ ਵਾਲੀਆਂ ਹੁੰਦੀਆਂ ਜਿਹੜੀਆਂ ਸਿਆਣੇ ਬਜ਼ੁਰਗ ਹੀ ਸੋਚ ਸਕਦੇ ਆ। ਪੰਚਾਇਤਾਂ ਆਪਾਂ ਇਸ ਕਰਕੇ ਚੁਣਨੀਆਂ ਵੀ ਪਿੰਡ 'ਚ ਚੰਗੇ ਫੈਸਲੇ ਲੈਣ। ਇਹਨਾਂ ਮੁੰਡਿਆਂ ਨੇ ਜਿਹੜੀ ਪੰਚਾਇਤ ਚੁਣੀ ਹੈ, ਬਹੁਤ ਵਧੀਆ ਫੈਸਲਾ ਲਿੱਤਾ ਹੈ ਤੇ ਮਾਲਕ ਇਹੀ ਕਹਿੰਦੇ ਵੀ ਹਰੇਕ ਬੰਦਾ ਇਹ ਚੀਜ਼ ਤੇ ਅਮਲ ਕਰੂਗਾ। ਪੰਜਾਬੀ ਨੂੰ ਕਹਿੰਦੇ ਪੰਜਾਬੀ, ਮੰਨ ਲਓ ਆਪਣੇ ਬਿਹਾਰੀ ਆ ਕੇ ਰਹਿੰਦੇ ਆ ਆਪਣਾ, ਠੀਕ ਹੈ, ਪ੍ਰਵਾਸੀ ਨੇ, ਉਹਨਾਂ ਨੂੰ ਪਹਿਲੀ ਗੱਲ ਤਾਂ ਇੱਥੇ ਜਿਵੇਂ ਆਪਾਂ ਨੂੰ ਬਾਹਰਲੇ ਦੂਜੇ ਸੂਬਿਆਂ 'ਚ ਜ਼ਮੀਨ ਲੈਣ ਦਾ ਨਹੀਂ ਮੌਕਾ, ਠੀਕ ਹੈ, ਤੇ ਉਹੀ ਚੀਜ਼ ਆਪਣੇ ਵੀ ਹੋਣੀ ਚਾਹੀਦੀ ਇੱਥੇ ਵੀ ਇਹ ਕੋਈ ਵੀ ਬੰਦਾ ਆਪਣੇ ਰਹਿ ਕੇ ਰੋਜ਼ਗਾਰ ਕਰ ਸਕਦਾ, ਕੋਈ ਮਾੜੀ ਗੱਲ ਨਹੀਂ। ਹੁਣ ਆਪਣੇ ਕੈਨੇਡਾ ਜਾਂਦੇ ਆ, ਕੈਨੇਡਾ ਨੂੰ ਆਪਾਂ ਨੂੰ ਛੇਤੀ ਛੇਤੀ PR ਨਹੀਂ ਦਿੰਦੇ। ਜਦੋਂ ਬੰਦੇ ਨੂੰ ਸਮਾਰ ਕੇ ਦੇਖਦੇ, ਪਰਖਦੇ ਆ, ਫਿਰ ਜਾ ਕੇ PR ਦਿੰਦੇ ਆ ਉਹ। ਤੇ ਆਪਾਂ ਪੈਸਾ ਵੀ ਇੰਨਾ ਲੱਗ ਜਾਂਦੇ, ਆਪਣੇ ਪੜ੍ਹੇ ਲਿਖੇ ਲੋਕ ਵੀ ਜਾਂਦੇ ਆ, ਐ ਨਹੀਂ ਗਾ ਅਨਪੜ੍ਹ ਨੂੰ ਉੱਥੇ ਜਾ ਕੇ ਵੀਜ਼ਾ ਮਿਲ ਜਾਂਦਾ। ਪਰ ਇਹਨਾਂ ਲੋਕਾਂ ਦਾ ਕੀ ਹੈ, ਇਹਨਾਂ ਦਾ ਆਪਣੇ ਨਾਲ ਪੰਜਾਬ ਨਾਲ ਰਹਿਣ ਬਹਿਣ ਦਾ ਇਹਨਾਂ ਫਰਕ ਬਹੁਤ ਜ਼ਿਆਦਾ ਫਰਕ ਹੈ। ਇਸ ਕਰਕੇ ਆਪਾਂ ਨੂੰ ਇਹਨਾਂ ਚੀਜ਼ ਚਾਹੀਦੀ ਵੀ ਇਹਨਾਂ ਨੂੰ ਇੱਥੇ ਨਾ ਤਾਂ ਕੋਈ ਜ਼ਮੀਨ ਲੈਣੀ ਚਾਹੀਦੀ ਹੈ, ਨਾ ਹੀ ਮੇਰੀ ਬੇਨਤੀ ਹੈ ਵੀ ਪਿੰਡਾਂ 'ਚ ਇਹਨਾਂ ਦੀ ਵੋਟਾਂ ਬਣਨੀਆਂ ਚਾਹੀਦੀਆਂ, ਕਿਉਂਕਿ ਸਰਪੰਚ ਜਾਂ ਮੈਂਬਰ ਜਾਂ ਕੋਈ ਵੀ ਹੈ ਆਪਣੀ ਵੋਟ ਬੈਂਕ ਲਈ ਇਹਨਾਂ ਦੀ ਵੋਟਾਂ ਬਣਾਉਂਦਾ, ਜੋ ਬਹੁਤ ਨੁਕਸਾਨਦਾਇਕ ਨੇ। ਆਉਣ ਵਾਲਾ ਟਾਈਮ ਹੈ ਇਹਨਾਂ ਲਈ ਆਪਣੇ ਲਈ ਬਹੁਤ ਮਾੜਾ ਹੋ ਜੂ ਜੇ ਆਪਾਂ ਇਹ ਚੀਜ਼
ਦਾ ਕੋਈ ਵਿਤਕਰਾ ਨਹੀਂ। ਜਦੋਂ ਇੱਥੇ ਆ ਕੇ ਉਹ ਵੋਟਾਂ ਬਣਾਉਂਦੇ ਆ, ਪੰਚਾਇਤ ਬਣਾਉਂਦੀ ਆ ਜਾਂ ਕੋਈ MC ਬਣਾਉਂਦਾ, ਉਹ ਆਪਦਾ ਵੋਟ ਬੈਂਕ ਤਿਆਰ ਕਰ ਲੈਂਦਾ। ਉਸ ਤੋਂ ਬਾਅਦ ਉਹ ਆਪਾਂ ਨੂੰ ਨੁਕਸਾਨਦੇਹੀ ਹੈ। ਜਿਵੇਂ ਹੁਣ ਪਿੱਛੇ ਲਾ ਲਓ ਤੁਸੀਂ, ਦੋ ਮੁੰਡੇ ਮਰ ਗਏ, ਉਹ ਪ੍ਰਵਾਸੀਆਂ ਦੀ ਮਾੜੀ ਜਿਹੀ ਖਹਿ ਨਾਲ ਹੀ ਮਰੇ ਆ, ਉਹ ਕਿੱਡਾ ਨੁਕਸਾਨਦਾਇਕ ਹੈ। ਇਸ ਤਰ੍ਹਾਂ ਆਪਾਂ ਨੂੰ ਪ੍ਰਵਾਸੀਆਂ ਨੂੰ ਇੱਥੇ ਜ਼ਮੀਨ ਵੀ ਨਹੀਂ ਦੇਣੀ ਚਾਹੀਦੀ, ਉਹਨਾਂ ਦੇ ਆਧਾਰ ਕਾਰਡ ਵੀ ਨਹੀਂ ਬਣਨ ਦੇਣੇ ਚਾਹੀਦੇ ਔਰ ਉਹਨਾਂ ਦੀਆਂ ਵੋਟਾਂ ਵੀ ਨਹੀਂ ਬਣਨੀਆਂ ਚਾਹੀਦੀਆਂ, ਕਿਉਂਕਿ ਉਹ ਇਸ ਕਰਕੇ ਆਪਾਂ ਨੂੰ ਨੁਕਸਾਨ ਕਰਦੇ ਆ। ਜਿਹੜੇ ਗ੍ਰਾਮ ਪੰਚਾਇਤ ਜਵਾਹਰਕਿਆਂ ਨੇ ਇਹ ਮਤੇ ਲਿਆਂਦੇ ਆ, ਨਸ਼ਾ ਛਡਾਉਣ ਵਾਲਾ ਲਾ ਲਓ, ਪਿੰਡ ਦੇ ਵਿੱਚ ਵਿਆਹ ਕਰਵਾਉਣ ਵਾਲਾ ਲਾ ਲਓ, ਇਹ ਜੇ ਬਿਲਕੁਲ ਹੀ ਸਹੀ ਨੇ ਇਹ।